ਬਸ 1.5 ਲੱਖ ਹੁਣ ਫੜਾ ਜੂਗਾ। 1.5 ਲੱਖ ਤਾਂ ਉਹ ਜੇਬ 'ਚ ਪਾਈ ਫਿਰਦਾਗਾ, ਇੰਨੇ ਪੈਸੇ ਨੇ ਉਹਦੇ ਕੋਲੇ।
ਪੈਸੇ ਹੈਗੇ ਮੁੱਕਰੇ ਥੋੜੀਆਂ ਪਤਲੋ।
ਸਤਿ ਸ੍ਰੀ ਅਕਾਲ ਦੋਸਤੋ, ਚਿੱਟੇ ਦਾ ਸੌਦਾ ਕਰਨ ਵਾਲੀ, ਚਿੱਟੇ ਦਾ ਵਪਾਰ ਕਰਨ ਵਾਲੀ, ਨਸ਼ਾ ਵੇਚਣ ਵਾਲੀ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਅਮਨਦੀਪ ਕੌਰ ਹੈ ਤੇ ਜੋ ਸੋਸ਼ਲ ਮੀਡੀਆ ਤੇ ਪੁਲਿਸ ਕੌਰਦੀਪ ਨਾਂ ਦੀ ਆਈਡੀ ਚਲਾਉਂਦੀ ਹੈ, ਜਿਸ ਦੇ ਬਹੁਤ ਜ਼ਿਆਦਾ ਫੋਲੋਅਰਸ ਨੇ, ਜਿਸ ਦੇ ਕਰਕੇ ਉਸ ਨੂੰ ਇੰਸਟਾਗ੍ਰਾਮ ਕੁਈਨ ਵੀ ਕਿਹਾ ਜਾਂਦਾ ਹੈ। ਤੇ ਹੁਣ ਜਿੱਦਾਂ ਦੀ ਇਹ ਹਰ ਰੋਜ਼ ਅਜਿਹੇ ਖੁਲਾਸੇ ਹੋਣ ਜਾ ਰਹੇ ਨੇ, ਜਿਸ ਦਿਨ ਦੀ ਇਹ ਕਾਬੂ ਦੇ ਵਿੱਚ ਆਈ ਹੈ 17 ਗ੍ਰਾਮ ਚਿੱਟੇ ਦੇ ਨਾਲ, ਤੇ ਹੁਣ ਇੱਕ ਹੈਰਾਨੀਜਨਕ ਸੱਚ ਹੋਰ ਸਾਹਮਣੇ ਆਇਆ ਹੈ। ਜਾਂ ਦੋਸਤੋ, ਇਨਵੈਸਟੀਗੇਸ਼ਨ ਦੇ ਦੌਰਾਨ ਇਹ ਪਤਾ ਲੱਗਿਆ, ਸੂਤਰਾਂ ਦੇ ਅਨੁਸਾਰ ਸਾਹਮਣੇ ਆਇਆ ਕਿ ਜੋ ਅਮਨਦੀਪ ਕੌਰ ਹੈ ਇਹ ਧੰਦਾ ਵੀ ਕਰਦੀ ਸੀ, ਜਾਣੀ ਕਿ ਗਲਤ ਕੰਮ ਵੀ ਕਰਦੀ ਸੀ, ਜਿਸ ਦੇ ਵਿੱਚ ਇਹ ਕਈ ਵਾਰ ਨਵੀਆਂ ਕੁੜੀਆਂ ਨੂੰ ਵੀ ਫਸਾਉਂਦੀ ਸੀ ਆਪਣੇ ਚਿੱਟੇ ਦੇ ਕੰਮ ਨੂੰ ਚਲਾਉਣ ਦੇ ਲਈ ਅਤੇ ਵੱਡੇ ਅਫਸਰਾਂ ਅਤੇ ਮੰਤਰੀਆਂ ਨੂੰ ਇਹ ਲੜਕੇ ਸਪਲਾਈ ਕਰਦੀ ਸੀ। ਦੇਹ ਵਪਾਰ ਦੇ ਧੰਦੇ ਦੇ ਦੋਸ਼ ਵੀ ਲੱਗੇ ਨੇ ਇਸ ਅਮਨਦੀਪ ਕੌਰ ਦੇ ਅਤੇ ਨਾਲ ਹੀ ਦੋ ਵੱਡੇ ਅਫਸਰ ਤੇ ਦੋ MLA ਵੀ ਇਸ ਅੜਿੱਕੇ ਦੇ ਵਿੱਚ ਆਏ ਨੇ। ਹਾਲਾਂਕਿ ਉਹਨਾਂ ਦੇ ਨਾਮ ਤਾਂ ਜਨਤਕ ਨਹੀਂ ਕੀਤੇ ਗਏ, ਪਰ ਪਤਾ ਲੱਗਿਆ ਕਿ ਇਹ ਜੋ ਮੰਤਰੀ ਨੇ, ਜੋ ਲੀਡਰ ਨੇ, ਮਾਲਵੇ ਦੇ ਨਾਲ ਸੰਬੰਧਿਤ ਨੇ ਅਤੇ ਬਠਿੰਡੇ ਏਰੀਏ ਦੇ ਨਾਲ ਸੰਬੰਧਿਤ ਨੇ, ਜਿਸ ਦੇ ਕਰਕੇ ਕਿ ਇਸ ਦੇ ਉੱਪਰ ਕਾਫੀ ਜ਼ਿਆਦਾ ਕਾਰਵਾਈ ਦੀ ਮੰਗ ਹੋ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਅਮਨਦੀਪ ਕੌਰ ਨੇ ਪਤਾ ਨਹੀਂ ਕਿੰਨੇ ਹੀ ਘਰ ਦੇ ਦੀਵੇ ਬੁਝਾ ਦਿੱਤੇ ਸੀ, ਕਿੰਨੇ ਹੀ ਘਰਾਂ ਦੇ ਵਿੱਚ ਸੱਥਰ ਬੁਝਾ ਦਿੱਤੇ, ਕਿੰਨੇ ਹੀ ਭੈਣਾਂ ਦੇ ਸੁਹਾਗ ਉਜਾੜ ਦਿੱਤੇ, ਕਿੰਨੇ ਹੀ ਕੁੜੀਆਂ ਦੇ ਰੰਗਲੇ ਦੁਪੱਟੇ ਚਿੱਟਿਆਂ ਦੁਪੱਟਿਆਂ ਦੇ ਵਿੱਚ ਬਦਲਾ ਦਿੱਤੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਅਮਨਦੀਪ ਕੌਰ ਦਾ ਨਾਂ ਲਏ ਬਿਨਾਂ ਕਿਹਾ ਕਿ ਜੇਕਰ ਕੋਈ ਪੁਲਿਸ ਮੁਲਾਜ਼ਮ ਵੀ ਨਸ਼ੇ ਦੇ ਵਪਾਰ ਦੇ ਵਿੱਚ ਲਿਪਤ ਉਹਨਾਂ ਨੂੰ ਮਿਲਦਾ ਤਾਂ ਉਸ 'ਤੇ ਵੀ ਕਾਰਵਾਈ ਹੋਵੇਗੀ, ਕੋਈ ਲਿਹਾਜ਼ ਕਿਸੇ ਨਾਲ ਨਹੀਂ ਕੀਤੀ ਜਾਵੇਗੀ। ਕੀ ਤੁਹਾਨੂੰ ਲੱਗਦਾ ਹੈ ਪੰਜਾਬ ਪੁਲਿਸ ਤੇ ਕਾਰਵਾਈ ਕਰੇਗੀ? ਯੈਸ ਜਾਂ ਨੋ ਦੇ ਵਿੱਚ ਆਪਣੀ ਰਾਏ ਦੱਸਣਾ। ਦੇਖੋ ਇਹ ਖਾਸ ਵੀਡੀਓ।
ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ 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 ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ। ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। NDPS ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ ਜੀ।